ਸਮਰਾਲਾ ਦੇ ਨਗਰ ਕੌਂਸਲ ਵਿਖੇ ਸਥਿਤ ਪਾਣੀ ਵਾਲੀ ਟੈਂਕੀ ਦੇ ਕੋਲ ਬਣੇ ਬਾਥਰੂਮ ਦੀ ਮਾੜੀ ਹਾਲਤ ਅਤੇ ਗੰਦਗੀ ਨੂੰ ਲੈ ਕੇ ਵਾਰਡ ਨੰਬਰ ਤਿੰਨ ਦੇ ਮੁਹੱਲਾ ਨਿਵਾਸੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਸਨ, ਜਿਸ ਕਰਕੇ ਅੱਜ ਉਹ ਨਗਰ ਕੌਂਸਲ ਦਫ਼ਤਰ ਵਿਖੇ ਇਕੱਠੇ ਹੋ ਗਏ। ਉਹਨਾਂ ਵਿੱਚ ਸ਼ਾਮਲ ਨਿਵਾਸੀ ਰਜਤ ਖੁੱਲਰ ਨੇ ਦੱਸਿਆ ਕਿ ਪਿਛਲੇ ਪੰਦਰਾਂ ਸਾਲ ਤੋਂ ਬਾਥਰੂਮ ਅਧੂਰਾ ਬਣਿਆ ਹੋਇਆ ਹੈ ਅਤੇ ਲੋਕ ਖੁੱਲ੍ਹੇ ਵਿੱਚ ਹੀ ਜਾਣ ਨੂੰ ਮਜਬੂਰ ਨੇ, ਜਿਸ ਕਰਕੇ ਗੰਦਗੀ ਅਤੇ ਕਾਫੀ ਬਦਬੂ ਵੀ ਆ ਰਹੀ ਹੈ ਤੇ ਮੁਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਅੱਜ ਤੱਕ ਕਿਸੇ ਵੀ ਪਾਰਟੀ ਦੇ ਨੁਮਾਇੰਦੇ, ਪ੍ਰਧਾਨ ਜਾਂ ਅਧਿਕਾਰੀ ਨੇ ਇਸ ਵੱਲ ਜਰਾ ਵੀ ਧਿਆਨ ਨਹੀਂ ਦਿੱਤਾ ਅਤੇ ਇਹ ਬਾਥਰੂਮ ਸਿਰਫ ਕਾਗਜ਼ਾਂ 'ਚ ਹੀ ਬਣਿਆ ਦਿਖਾਈ ਦੇ ਰਿਹਾ ਹੈ, ਅਸਲੀਅਤ ਤਾਂ ਕੁਝ ਹੋਰ ਹੀ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਸੰਬੰਧੀ ਸ਼ਿਕਾਇਤ ਕਈ ਵਾਰੀ ਕਾਰਜ ਸਾਧਕ ਅਫਸਰ ਸਮਰਾਲਾ ਨੂੰ ਵੀ ਦਿੱਤੀ ਜਾ ਚੁੱਕੀ ਹੈ, ਪਰ ਅੱਜ ਤੱਕ ਕਿਸੇ ਦੇ ਕੰਨ ਤੇ ਵੀ ਜੂੰ ਨਹੀਂ ਸਰਕੀ। ਉਹਨਾਂ ਅੱਜ ਇੱਕ ਮੰਗ ਪੱਤਰ ਸਮਰਾਲਾ ਦੇ ਕਾਰਜ ਸਾਧਕ ਅਫਸਰ ਅਮਨਦੀਪ ਸਿੰਘ ਨੂੰ ਦਿੰਦੇ ਹੋਏ ਕਿਹਾ ਕਿ ਇਸ ਦੀ ਸਫਾਈ ਤੇ ਅਧੂਰੀ ਬਿਲਡਿੰਗ ਨੂੰ ਜਲਦ ਹੀ ਪੂਰਾ ਕੀਤਾ ਜਾਵੇ। ਜਦੋਂ ਇਸ ਸੰਬੰਧੀ ਕਾਰਜ ਸਾਧਕ ਅਫਸਰ ਅਮਨਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਇਹੀ ਕਿਹਾ ਕਿ ਰਿਕਾਰਡ ਦੀ ਜਾਂਚ ਕਰਨ ਤੋਂ ਬਾਅਦ ਹੀ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਇਹਨਾਂ ਪਰੇਸ਼ਾਨ ਮੁਹੱਲਾ ਨਿਵਾਸੀਆਂ ਦੀ ਸਮੱਸਿਆ ਦਾ ਹੱਲ ਹੋਵੇਗਾ।
ਹਾਂਜੀ।
ਮੈਂ ਵਾਰਡ ਨੰਬਰ ਤਿੰਨ ਤੋਂ ਸੰਜੀਵ ਵਰਮਾ ਇਹ ਮੰਗ ਪੱਤਰ ਦੇ ਰਿਹਾ ਵਾਂ ਕਿ ਇੱਥੇ ਬਾਥਰੂਮ ਬਣਾਇਆ ਜਾਵੇ। ਅਸੀਂ ਇਸ ਤੋਂ ਬਹੁਤ ਤੰਗ ਆ ਤੇ ਸਾਡੇ ਕਸਟਮਰ ਵੀ ਜਿਹੜੇ ਆਉਂਦੇ ਆ, ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਤੇ ਜਲਦੀ ਤੋਂ ਜਲਦੀ ਕਰਵਾਇਆ ਜਾਵੇ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੈ?
ਇਹ ਬਹੁਤ ਪੁਰਾਣੀ ਪ੍ਰੋਬਲਮ ਹੈ ਜੀ, ਦਸ ਪੰਦਰਾਂ ਸਾਲ ਤੋਂ ਦੇਖਦੇ ਆ ਰਹੇ ਹਾਂ। ਕਦੇ ਕਿਸੇ ਨੇ ਕੁਝ ਨਹੀਂ ਕੀਤਾ ਇਹਦੇ ਬਾਰੇ।
ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ ਕਿਸੇ
ਨਹੀਂ ਜੀ, ਹਜੇ ਤੱਕ ਕੋਈ ਸੁਣਵਾਈ ਨਹੀਂ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਪੱਤਰ ਇਹੀ ਹੈ ਵੀ ਜਲਦੀ ਤੋਂ ਜਲਦੀ ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ ਤਾਂ ਕਿ ਸਾਨੂੰ ਜਿਹੜੀ ਪਰੇਸ਼ਾਨੀ ਆਉਂਦੀ ਆ, ਉਹ ਤੋਂ ਅਸੀਂ ਨਜਿੱਠ ਸਕੀਏ।
ਸਾਰਿਆਂ ਨੂੰ ਪਹਿਲਾਂ ਜੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਤ ਖੁੱਲਰ ਤੇ ਅਸੀਂ ਅੱਜ ਸਾਰੇ ਸ਼ਹਿਰ ਸਮਰਾਲਾ ਵਾਰਡ ਨੰਬਰ ਤਿੰਨ ਦੁਕਾਨਦਾਰ ਅਤੇ ਮਹੱਲੇ ਨਿਵਾਸੀ ਇਕੱਠੇ ਹੋਏ ਆ ਇੱਕ ਬਹੁਤ ਹੀ ਵੱਡਾ ਸਮੱਸਿਆ ਨੂੰ ਲੈ ਕੇ।
ਕੀ ਸਮੱਸਿਆ ਹੈ, ਕੀ ਸਾਰਾ ਮਾਮਲਾ ਕੀ ਹੈ?
ਸਮੱਸਿਆ ਜੀ ਦੇਖੋ, ਅਸੀਂ ਇਸ ਟਾਈਮ ਖੜੇ ਹਾਂ ਜੀ ਨਗਰ ਕੌਂਸਲ ਦਾ ਦਫ਼ਤਰ ਹੈ ਜਿਹੜਾ ਕਰਮਚਾਰੀਆਂ ਦਾ, ਵਾਰਡ ਨੰਬਰ ਸਥਿਤ। ਉੱਥੇ ਇੱਕ ਬਾਥਰੂਮ ਹੈ ਜੀ, ਜਿਹੜਾ ਮਸਲਾ ਕਿੰਨੇ ਹੀ ਸਾਲਾਂ ਤੋਂ ਚੱਲਿਆ ਆ ਰਿਹਾ ਹੈ। ਉਹ ਇੱਕ ਕਮਰਾ ਜੋ ਵੀਰਾਨ ਖੜਾ ਹੈ, ਜਿੱਥੇ ਜਿਹੜੇ ਲੋਕ ਨੇ ਉਹਨੂੰ ਖੁੱਲੇ ਦੇ ਵਿੱਚ ਯੂਜ਼ ਕਰਦੇ ਨੇ ਮਲ ਮੂਤਰ ਨੂੰ। ਉਹ ਇੰਨੀ ਕੁ ਜ਼ਿਆਦਾ ਬਿਮਾਰੀ ਫੈਲ ਰਹੀ ਹੈ, ਜਿਹੜੇ ਲੋਕ ਇੱਥੇ ਦੇ ਨ- ਨਿਵਾਸੀ ਨੇ, ਮਹੱਲਾ ਨਿਵਾਸੀ, ਉਹਨਾਂ ਦੇ ਘਰ ਘਰ ਤੱਕ ਬਦਬੂ ਜਿਹੜੀ ਫੈਲ ਰਹੀ ਹੈ ਤੇ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਤਾਂ ਇਹ ਡੇਲੀ ਦਾ ਹੀ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਇਹਨਾਂ ਨੇ ਆਪ ਵੀ ਯੂਜ਼ ਕਰਨਾ ਹੈ ਤਾਂ ਇਹ ਜਾਣ ਕਿੱਥੇ? ਇਹਨਾਂ ਨੂੰ ਵੀ ਖੁੱਲੇ ਦੇ ਵਿੱਚ ਯੂਜ਼ ਕਰਨਾ ਪੈਂਦਾ ਹੈ, ਜਿੱਥੋਂ ਬਹੁਤ ਬਿਮਾਰੀਆਂ ਫੈਲਦੀਆਂ ਨੇ। ਜਿਹੜੇ ਕਸਟਮਰ ਆਉਂਦੇ ਨੇ, ਉਹ ਉਹਨਾਂ ਦਾ ਇੱਕੋ ਕਹਿਣਾ ਵੀ ਤੁਹਾਡੇ ਇੱਥੇ ਸਮੈਲ ਹੀ ਬਹੁਤ ਹੈ ਤੇ ਹੋਰ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ, ਉਹਨਾਂ ਦਾ ਤਾਂ ਜਿਹੜਾ ਨੁਕਸਾਨ ਹੈ ਹੈ ਹੀ ਹੈ।
ਤੇ ਮਾਇਆ ਦੇ ਸੰਬੰਧੀ ਗੱਲਬਾਤ ਕੀਤੀ ਪਹਿਲਾਂ ਕਦੇ ਅਫਸਰ ਨਾਲ ਕਿਸੇ ਨਾਲ?
ਬਥੇਰੀ ਵਾਰ ਹੋ ਗਈ ਜੀ, ਬਥੇਰੇ ਇੱਥੇ ਜਿਹੜੇ ਐਮਸੀ ਵੀ ਆ ਗਏ ਵੱਖ-ਵੱਖ ਪਾਰਟੀਆਂ ਦੇ, ਅਕਾਲੀਆਂ ਤੇ ਕਾਂਗਰਸੀਆਂ ਦੇ, ਇਹਨਾਂ ਉਹ ਕਹਿੰਦੇ ਨੇ ਜੀ ਅਸੀਂ ਬਣਾਤਾ ਜੀ, ਕਾਗਜ਼ਾਂ 'ਚ ਕਹਿ ਦਿੰਦੇ ਨੇ ਬਣ ਗਿਆ, ਪਰ ਇਹ ਹਾਲੇ ਤੱਕ ਬਣਿਆ ਕਾਤੇ ਨਹੀਂ? ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਂਦੇ ਇਹੀ ਮਸਲਾ, ਵੱਡੇ ਹੋ ਗਏ ਪਰ ਇਹ ਮਸਲਾ ਹੱਲ ਨਹੀਂ ਹੋ ਰਿਹਾ। ਅੱਜ ਅਸੀਂ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਅਸੀਂ ਇਹ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਵੀ ਇਹਦੇ ਮਸਲੇ ਦਾ ਹੱਲ ਛੇਤੀ ਤੋਂ ਛੇਤੀ ਹੋਵੇ ਤੇ ਸਾਡੀ ਜਿਹੜੀ ਸਮੱਸਿਆ ਹੈ ਉਹਦਾ ਨਿਵਾਰਨ ਹੋਵੇ।
ਕਾਰਨ ਕੀ ਲੱਗਦਾ, ਕਿਉਂ ਨਹੀਂ ਹੱਲ ਹੋ ਰਿਹਾ?
ਕਮੀਆਂ ਕਹਿ ਸਕਦੇ ਹਾਂ ਜੀ, ਕਦੇ ਇੱਥੇ ਕਿਸੇ ਨੇ ਗੇੜਾ ਹੀ ਨਹੀਂ ਮਾਰਿਆ, ਨਾ ਇੱਥੇ ਦੇ ਐਮਸੀਆਂ ਨੇ ਜਾਂ ਇੱਥੇ ਦੇ ਜਿਹੜੇ ਪ੍ਰਧਾਨ ਨੇ ਜਾਂ ਨਗਰ ਕੌਂਸਲ ਦੀ ਜਿਹੜੀ ਟੀਮਾਂ ਨੇ। ਇੱਥੇ ਰੋਜ਼ ਹਾਜ਼ਰੀ ਲੱਗਦੀ ਹੈ ਜੀ। ਨਗਰ ਕੌਂਸਲ ਦੇ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਤੋਂ ਖੁਦ ਦੁਖੀ ਨੇ, ਕਿਉਂਕਿ ਉਹਨਾਂ ਦਾ ਵੀ ਮੰਗ ਹੈ, ਕਿਉਂਕਿ ਉੱਥੇ ਲੇਡੀਜ਼ ਜਿਹੜੀਆਂ ਕਰਮਚਾਰੀਆਂ ਨੇ ਇੱਥੇ ਉਹਨਾਂ ਦੀ ਹਾਜ਼ਰੀ ਲੱਗਦੀ ਹੈ, ਕਿਸੇ ਨੇ ਯੂਜ਼ ਕਰਨਾ ਹੈ, ਉਹ ਯੂਜ਼ ਨਹੀਂ ਕਰ ਸਕਦੇ, ਉਹਨਾਂ ਨੂੰ ਮਜਬੂਰਨ ਇੱਥੇ ਆ ਕੇ ਬੈਠਣਾ ਪੈਂਦਾ ਹਾਜ਼ਰੀ ਵਾਸਤੇ, ਤਾਂ ਜਾਣ ਕਿੱਥੇ? ਬਾਕੀ ਰਹੀ ਗੱਲ ਹੋਰ, ਜਿਹੜੇ ਬਾਥਰੂਮ ਹੈ, ਜਿੱਦਾਂ ਸਾਨੂੰ ਪਤਾ ਲੱਗੇ ਵੀ ਕਾਗਜ਼ਾਂ 'ਚ ਤਾਂ ਇਹ ਦੋ ਤਿੰਨ ਵਾਰ ਬਣ ਗਿਆ, ਸਾਡੀ ਮੰਗ ਹੈ ਵੀ ਬਣਿਆ ਤਾਂ ਇਹ ਹੈ ਹੀ ਨਹੀਂ, ਕਾਗਜ਼ਾਂ 'ਚ ਕਿਵੇਂ ਬਣ ਗਿਆ? ਇਹ ਤੇ ਛੇਤੀ ਤੋਂ ਛੇਤੀ ਦੇਖਿਆ ਜਾਵੇ ਔਰ ਕਾਰਵਾਈ ਕੀਤੀ ਜਾਵੇ।
ਤੇ ਮੰਗ ਪੱਤਰ ਦੇ ਰਹੇ ਹੋ?
ਹਾਂਜੀ, ਬਿਲਕੁਲ ਜੀ।
ਇਹਦਾ ਇੱਕ ਮੰਗ ਪੱਤਰ ਦਿੱਤਾ ਜੀ ਮੁਹੱਲਾ ਵਾਸੀਆਂ ਨੇ ਤੇ ਬਾਥਰੂਮ ਬਣਿਆ ਹੈ ਜਿੱਥੇ ਹਾਜ਼ਰੀ ਲੱਗਦੀ ਹੈ ਸਫਾਈ ਸੇਵਕਾਂ ਦੀ, ਬੜੀ ਗੰਦਗੀ ਹੈ ਜੀ ਉੱਥੇ ਕਾਫੀ ਲੰਬੇ ਟਾਈਮ ਤੋਂ ਜਿਹੜੀ ਹੈਗੀ ਹੈ ਇਹ ਜਿਹੜੀ ਹੈਗਾ ਮੁਸ਼ਕਲਾਂ। ਕੀ ਕਹਿਣਾ ਚਾਹੁੰਦਾ ਜੀ?
ਇਹ ਮੰਗ ਪੱਤਰ ਜੀ ਤੁਹਾਨੂੰ ਪਤਾ ਹੀ ਆ, ਇੱਕ ਮਿੰਟ ਪਹਿਲੇ ਹੀ ਮੇਰੇ ਕੋਲੇ ਆਇਆ ਤੇ ਮੈਂ ਕੰਸਰਨ ਬੰਦੇ ਨੂੰ ਭੇਜ ਕੇ ਉੱਥੇ ਇੱਕ ਵਾਰੀ ਆਪਾਂ ਚੈੱਕ ਕਰਾ ਦਿੰਦੇ ਹਾਂ ਵੀ ਇਸ਼ੂ ਕੀ ਹੈ, ਜੋ ਵੀ ਪੋਸੀਬਲ ਸੋਲੂਸ਼ਨ ਹੁੰਦਾ ਉਹ ਕਰ ਦਿੱਤਾ ਜਾਊਗਾ ਉਹਨਾਂ ਨੂੰ।
ਸਰ, ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਰਾਂ ਤੋਂ ਬਣਿਆ ਹੋਇਆ ਜੀ ਤੇ ਕਿਹਾ ਜਾਂਦਾ ਵੀ ਪੈਸੇ ਵੀ ਆ ਚੁੱਕੇ ਨੇ।
ਇਹ ਰਿਕਾਰਡ ਚੈੱਕ ਕਰਕੇ ਦੱਸ ਸਕਦਾ ਜੀ ਤੁਹਾਨੂੰ ਇਹਦੇ ਬਾਰੇ।
ਮੁਹੱਲਾ ਵਾਸੀਆਂ ਦਾ ਕਹਿਣਾ ਕਿ ਦੋ ਤਿੰਨ ਵਾਰੀ ਪੈਸੇ ਆ ਚੁੱਕੇ ਇਹਦੇ ਤੇ ਇਹਦੀ ਜਿਹੜੀ ਰਿਪੇਅਰ ਆ ਹੋ ਨਹੀਂ ਰਹੀ ਹੈਗੀ ਉੱਥੇ ਹੀ।
ਇਹ ਜੀ ਇੱਕ ਵਾਰੀ ਰਿਕਾਰਡ ਚੈੱਕ ਕਰਨਾ ਪਊਗਾ ਵੀ ਗ੍ਰਾਂਟ ਆਈ ਹੈ, ਨਹੀਂ ਆਈ ਹੈ, ਕੀ ਕਾਰਨ ਸੀ ਪੂਰਾ ਨਹੀਂ ਹੋ ਸਕਿਆ। ਉਹ ਚੈੱਕ ਕਰਨ ਤੋਂ ਬਾਅਦ ਮੈਂ ਕੁਝ ਦੱਸ ਸਕਦਾ ਇਹਦੇ ਬਾਰੇ।
ਕਿੰਨੇ ਕੁ ਸਮੇਂ 'ਚ ਕੰਪਲੀਟ ਹੋ ਜਾਏਗੀ?
ਰਿਕਾਰਡ ਚੈੱਕ ਕਰ ਲੈਣ ਦਿਓ ਇੱਕ ਵਾਰੀ, ਫੰਡਾਂ ਦੀ ਅਵੇਲੇਬਿਲਟੀ ਦੇਖ ਲੈਣ ਦਿਓ ਵੀ ਕੀ ਹੈ, ਉਹ ਤੋਂ ਬਾਅਦ ਫਿਰ ਮੈਂ ਅਪਡੇਟ ਕਰ ਦੂੰਗਾ ਤੁਹਾਨੂੰ।
ਠੀਕ ਹੈ।